ਪੰਜਾਬ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਹੈ ਕਿ ਕੱਪੜੇ ਦੇ ਨੂੰ ਲੈ ਕੇ ਬੜੀ ਧੋਖਾਧੜੀ ਹੁੰਦੀ ਹੈ। ਫਿਲਹਾਲ ਇੱਕ ਵੱਡਾ ਸ਼ੋਰੂਮ ਹੈ ਜਿਹੜਾ ਕਿ ਐਡੀਟਸ ਤੇ ਮਹਿੰਗੇ ਬ੍ਰਾਂਡਾਂ ਦੇ ਨਾਮ ਦੇ ਨਾਲ ਧੋਖਾ ਕਰੀ ਜਾ ਰਿਹਾ ਸੀ, ਯਾਨੀ ਕਿ ਜਾਲੀ ਮਾਲ ਵੇਚ ਰਿਹਾ ਸੀ। ਫਿਰ ਕੀ, ਫਿਰ ਪੁਲਿਸ ਦੇ ਨਾਲ ਮਿਲ ਕੇ ਐਡੀਟਾਸ ਵਾਲਿਆਂ ਨੇ ਜਦੋਂ ਇਸ ਵੱਡੇ ਸ਼ੋਰੂਮ ਦੇ ਵਿੱਚ ਛਾਪੇਮਾਰੀ ਕੀਤੀ ਤਾਂ ਪਤਾ ਲੱਗਿਆ ਵੀ ਨਕਲੀ ਟੈਗ ਲਾ ਲਾ ਕੇ ਐਡੀਟਾਸ ਬਣਾਇਆ ਹੋਇਆ ਸੀ। ਯਾਨੀ ਕਿ ਤੁਸੀਂ ਦੇਖ ਲਓ, ਜੇ ਤੁਸੀਂ ਐਡੀਟਾਸ ਪਾ ਰਹੇ ਹੋ ਤੇ ਇਸ ਸ਼ੋਰੂਮ ਤੋਂ ਲਿਆ ਤਾਂ ਫਿਰ ਤੁਹਾਡਾ ਐਡੀਟਾਸ ਵੀ ਨਕਲੀ ਹੋ ਸਕਦਾ ਹੈ। ਦੋਰਾਹਾ ਦਾ ਇਹ ਪੂਰਾ ਮਾਮਲਾ ਆ ਔਰ ਨਾਮਵਰ ਸ਼ੋਰੂਮ ਦੱਸਿਆ ਜਾ ਰਿਹਾ ਦੋਰਾਹਾ ਦਾ, ਜਿੱਥੇ ਕਿ ਜਿਹੜੀ ਕੰਪਨੀ ਹੈ ਉਸ ਨੇ ਆਪ ਜਿਹੜੀ ਉਹਨਾਂ ਦੇ ਫੀਲਡ ਆਫੀਸਰ ਜਿਹੜੇ ਨੇ ਉਹਨਾਂ ਨੇ ਆਪ ਰੇਡ ਕੀਤੀ ਹੈ ਔਰ ਦੱਸਿਆ ਕਿ ਇਹ ਸਾਡਾ ਮਾਲ ਹੀ ਨਹੀਂ ਹੈ, ਇਹ ਸਿਰਫ ਤੇ ਸਿਰਫ ਨਕਲੀ ਕੰਮ ਚੱਲ ਰਿਹਾ ਔਰ ਲੋਕਾਂ ਨੂੰ ਸਾਡੇ ਬ੍ਰਾਂਡ ਦੇ ਨਾਮ ਦੇ ਥੱਲੇ ਧੋਖਾਧੜੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਹੁਣ ਤੁਸੀਂ ਦੇਖ ਲਓ, ਜੇਕਰ ਤੁਸੀਂ ਵੱਡੇ ਬ੍ਰਾਂਡ ਲੈ ਰਹੇ ਹੋ ਤਾਂ ਕਿਤੇ ਤੁਹਾਡੇ ਨਾਲ ਵੀ ਇਹ ਗੱਲ ਤੇ ਨਹੀਂ ਹੋ ਰਹੀ।
ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅੱਜ ਗਿਣਤੀ ਚੱਲ ਰਹੀ। ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅੱਜ ਗਿਣਤੀ ਚੱਲ ਰਹੀ।